ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਲੈ ਕੇ ਆਏ ਆਪਾਂ ਪਹਿਲਣ ਝੋਟੀਆਂ ਦਾ ਲੇਵਾ ਬਣਾਉਣ ਵਾਸਤੇ ਦੇਸੀ ਨੁਕਤਾ। ਝੋਟੀਆਂ ਹੋ ਗਈਆਂ ਜਾਂ ਪਹਿਲਣਾਂ ਵਹਿੜਾਂ ਹੋ ਗਈਆਂ, ਇਹਨਾਂ ਦੋਨਾਂ ਤੇ ਆਪਾਂ ਵਰਤ ਸਕਦੇ ਹਾਂ, ਮੱਝਾਂ ਤੇ ਵੀ ਗਾਵਾਂ ਤੇ ਵੀ। ਤੇ ਇਹ ਨੁਕਤਾ ਜਿਹੜਾ ਬਹੁਤ ਵਧੀਆ, ਜਿਹੜੇ ਭਰਾਵਾਂ ਨੇ ਵਰਤਿਆ ਉਹ ਵੀ ਆਪਾਂ ਨੂੰ ਕਮੈਂਟ ਕਰਕੇ ਦੱਸਿਓ। ਤੇ ਇਹ ਜਿਹੜਾ ਨੁਕਤਾ ਤੁਹਾਨੂੰ ਦੱਸ ਰਹੇ ਹਾਂ ਅੱਜ, ਤੇ ਇਹ ਸਪੈਸ਼ਲ ਆਪਾਂ ਨੂੰ ਪਾਕਿਸਤਾਨ ਦੇ ਵਿੱਚੋਂ ਭਰਾ ਨੇ WhatsApp ਕੀਤਾ ਸੀਗਾ, ਤੇ ਆਪਾਂ ਨਾ ਪਹਿਲਾਂ ਪਾਉਣੀ ਸੀਗੀ ਵੀਡੀਓ ਤੇ ਆਪਾਂ ਲਿਖ ਕੇ ਤੇ ਭੁੱਲ ਗਏ ਸੀਗੇ ਵੀ ਕਿੱਥੇ ਰੱਖਿਆ, ਉਹ ਲਿਖਿਆ ਹੋਇਆ ਗਮਾਚ ਗਿਆ ਸੀਗਾ, ਤੇ ਹੁਣ ਆਪਾਂ ਭਾਲਿਆ ਤੇ ਵੀਡੀਓ ਪਾਉਣੇ ਅੱਜ। ਤੇ ਜਿਹੜਾ ਫਾਰਮੂਲਾ ਵਰਤਣਾ ਆਪਾਂ ਤੇ ਸਰਦੀ ਦੇ ਵਿੱਚ ਵੀ ਵਰਤ ਸਕਦੇ ਹਾਂ, ਗਰਮੀ ਦੇ ਵਿੱਚ ਵੀ। ਤੇ ਤੁਹਾਨੂੰ ਦੋ ਨੁਕਤੇ ਦੱਸਾਂਗੇ ਆਪਾਂ। ਇੱਕ ਤਾਂ ਜਿਵੇਂ ਕਿ ਥੋੜਾ ਜਿਹਾ ਵਾਹਵਾ ਚੀਜ਼ਾਂ ਆਪਾਂ ਨੂੰ ਲਿਆਉਣੀਆਂ ਪੈਣਗੀਆਂ, ਥੋੜਾ ਮਹਿੰਗਾ ਵੀ ਪੈ ਸਕਦਾ, ਤੇ ਕੁਛ ਇੱਕ ਹੈਗਾ ਫਾਰਮੂਲਾ ਜਿਹੜਾ ਸਸਤਾ ਵੀ ਪਊਗਾ। ਦੋਵੇਂ ਤੁਹਾਨੂੰ ਦੱਸਾਂਗੇ ਤੇ ਬਹੁਤ ਵਧੀਆ ਚੀਜ਼ ਆ, ਕਿਉਂਕਿ ਜੇ ਆਪਣਾ ਪਹਿਲਣਾ ਝੋਟੀਆਂ ਲੇਵਾ ਵਧੀਆ ਬਣਾਉਣਗੀਆਂ ਤਾਂ ਤਾਂ ਹੀ ਉਹ ਦੁੱਧ ਦੇਣਗੀਆਂ। ਬਹੁਤ ਭਰਾਵਾਂ ਦੇ ਫੋਨ ਵੀ ਆਉਂਦੇ ਹੁੰਦੇ, ਕਮੈਂਟ ਵੀ ਆਉਂਦੇ ਆ ਕਿ ਸਾਡੀਆਂ ਜਿਹੜੀਆਂ ਪਹਿਲਣਾ ਝੋਟੀਆਂ ਪ੍ਰੋਪਰ ਦੁੱਧ ਤੇ ਨਹੀਂ ਆਉਂਦੀਆਂ ਹੈਗੀਆਂ ਤੇ ਲੇਵਾ ਵੀ ਪੂਰਾ ਨਹੀਂ ਬਣਾਇਆ। ਜੇ ਆਪਣੀਆਂ ਝੋਟੀਆਂ ਵਧੀਆ ਲੇਵਾ ਬਣਾਉਣੀਆਂ, ਜੇ ਆਪਾਂ ਸੇਲ ਵੀ ਕਰਨੇ ਆ ਪਸ਼ੂ ਉਹਦੇ ਤੇ ਆਪਾਂ ਨੂੰ ਪੈਸੇ ਵੀ ਜਾਂ ਵੱਧ ਮਿਲਦੇ ਹੈਗੇ ਆ। ਜੇ ਆਪਣਾ ਪਸ਼ੂ ਸੱਤਰ ਅੱਸੀ ਹਜ਼ਾਰ ਦਾ ਵਿਕਦਾ ਤਾਂ ਜੇ ਚੰਗਾ ਲੇਵਾ ਬਣਿਆ ਵਾ ਹੋਊਗਾ ਤਾਂ ਵਪਾਰੀ ਲੱਖ ਸਵਾ ਲੱਖ ਦਾ ਪਸ਼ੂ ਖਰੀਦਦਾ ਹੈਗਾ। ਲੇਵੇ ਦੇ ਨਾਲ ਜਿਹੜਾ ਪਸ਼ੂ ਆਪਣਾ ਸੋਹਣਾ ਲੱਗਦਾ ਹੈਗਾ। ਤੇ ਤੁਹਾਨੂੰ ਅੱਜ ਉਹ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ, ਤੁਹਾਨੂੰ ਦੱਸਦੇ ਆ ਵੀ ਕਿਹੜੀ ਕਿਹੜੀ ਚੀਜ਼ ਵਰਤਣੀ ਆ। ਤੇ ਇਹਦਾ ਬਹੁਤ ਵਧੀਆ ਰਿਜ਼ਲਟ ਆਪਾਂ ਵੀ ਵਰਤਿਆ ਦੋ ਝੋਟੀਆਂ ਤੇ, ਤੇ ਪਹਿਲਣ ਝੋਟੀਆਂ ਤੇ ਚੰਗਾ ਦੁੱਧ ਪਾਉਂਦੀਆਂ। ਕਈ ਵਾਰ ਕੀ ਹੁੰਦਾ ਕੁਝ ਕੁ ਪਸ਼ੂ ਜਿਹੜੇ ਟਾਈਟ ਆਰਡਰ ਦੇ ਹੁੰਦੇ ਆ, ਤੇ ਇਹ ਫਾਰਮੂਲੇ ਵਰਤਣ ਦੇ ਨਾਲ ਜਿਹੜਾ ਦੁੱਧ ਤਾਂ ਵਧਣਾ ਹੀ ਵਧਣਾਗਾ। ਜੇ ਲੇਵਾ ਨਾ ਵਧਿਆ ਦੁੱਧ ਤਾਂ ਜ਼ਰੂਰ ਵਧੂਗਾ। ਜੇ ਤੁਹਾਡਾ ਪਸ਼ੂ ਦਸ ਗਿਆਰਾਂ ਲੀਟਰ ਵਾਲਾ ਨਾ, ਉਹ ਬਾਰਾਂ ਤੇਰਾਂ ਲੀਟਰ ਤਾਂ ਜ਼ਰੂਰ ਦਊਗਾ। ਇਹ ਵਰਤ ਕੇ ਦੇਖਿਆ ਸੀ ਫਾਰਮੂਲਾ, ਜਾਣਦੇ ਆ ਕੀ ਕੀ ਚੀਜ਼ ਪਾਉਣੀ ਆ ਤੇ ਕਿੰਨੀ ਕਿੰਨੀ ਮਾਤਰਾ ਪਸ਼ੂ ਨੂੰ ਦੇਣੀ ਆ ਤੇ ਕਦੋਂ ਦੇਣੀ ਆ, ਸਾਰੀ ਕਰਾਂਗੇ ਗੱਲਬਾਤ, ਵੀਡੀਓ 'ਚ ਬਣੇ ਰਹੋ। ਤੇ ਆਓ ਜਾਣਦੇ ਆ, ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਆਪਾਂ ਨੰਬਰ ਇੱਕ ਤੇ ਤੁਸੀਂ ਕਾਪੀ ਪੈਨ ਚੱਕ ਲਓ ਤੇ ਲਿਖ ਲਿਓ, ਜਾਂ ਇਹ ਵੀਡੀਓ ਨੂੰ ਤੁਸੀਂ ਸੇਵ ਕਰ ਲਿਓ, ਦੁਬਾਰਾ ਰਿਪੀਟ ਕਰਕੇ ਵੀ ਸੁਣ ਸਕਦੇ ਹੋ। ਤੇ ਆਪਾਂ ਫੋਟੋ ਵੀ ਲਾ ਦਿਆਂਗੇ ਵਿੱਚ ਸਾਰਾ ਕੁਝ ਲਿਖ ਕੇ। ਤੇ ਨੰਬਰ ਇੱਕ ਤੇ ਆਪਾਂ ਜਿਹੜਾ ਇਹ ਫਾਰਮੂਲਾ ਲੈਣਾ, ਹਾਲੋਂ ਲੈਣੀ ਆ ਪੰਜ ਕਿਲੋ, ਤਾਰਾ ਮੀਰਾ ਲੈਣਾ ਤਿੰਨ ਕਿਲੋ, ਮੇਥੇ ਲੈਣੇ ਆ ਤਿੰਨ ਕਿਲੋ, ਕਾਲੀ ਜੀਰੀ ਲੈਣੀ ਆ ਪੰਜ ਸੌ ਗ੍ਰਾਮ ਯਾਨੀ ਦੀ ਅੱਧਾ ਕਿਲੋ, ਸੌਂਫ ਅੱਧਾ ਕਿਲੋ, ਸਫੈਦ ਤਿਲ ਇਹ ਵੀ ਅੱਧਾ ਕਿਲੋ ਤੇ ਦੇਸੀ ਘਿਓ ਪੰਜ ਕਿਲੋ। ਇਹ ਜਿਹੜਾ ਨੁਕਤਾ ਹੈ ਇਹ ਤੁਸੀਂ ਸਾਰਾ ਇਕੱਠਾ ਲਿਆ ਕੇ ਵੀ ਮਿਕਸ ਕਰਕੇ ਰੱਖ ਸਕਦੇ ਹੋ ਮੈਕਸੀ ਦੇ ਨਾਲ ਬਰੀਕ। ਤੇ ਨਹੀਂ ਤਾਂ ਤੁਸੀਂ ਜਿਵੇਂ ਪੰਜ ਕਿਲੋ ਦੇਸੀ ਘਿਓ ਆ ਤੇ ਤੁਸੀਂ ਕਿਲੋ ਦਾ ਸਮਾਨ ਵੀ ਇਹ ਤਿਆਰ ਕਰ ਸਕਦੇ ਹੋ। ਉਸ ਹਿਸਾਬ ਨਾਲ ਜਿਵੇਂ ਕਿ ਅੱਧਾ ਕਿਲੋ ਚੀਜ਼ ਆ ਉਹਨੂੰ ਸੌ ਸੌ ਗ੍ਰਾਮ ਪਾ ਲਿਓ, ਜਿਹੜੀ ਤਿੰਨ ਤਿੰਨ ਕਿਲੋ ਆ ਉਹਦੇ ਹਿਸਾਬ ਨਾਲ ਤੁਸੀਂ ਬਣਾ ਲਿਓ, ਪੰਜ ਕਿਲੋ ਨੂੰ ਵੰਡ ਲਿਓ।
ਤੇ ਇਹ ਜਿਹੜਾ ਨੁਕਤਾ ਤੁਸੀਂ ਜਦੋਂ ਵੀ ਝੋਟੀ ਤੁਹਾਡੀ ਜਾਂ ਵੈੜ ਚਾਰ ਮਹੀਨਿਆਂ ਦੀ ਚੈੱਕ ਪਾਸ ਹੋ ਗਈ, ਉਦੋਂ ਬਾਅਦ ਦੇ ਵਿੱਚ ਤੁਸੀਂ ਇਹ ਫਾਰਮੂਲਾ ਜਿਹੜਾ ਦੇਣਾਗਾ ਤੇ ਇਹਦੇ ਨਾਲ ਜਿਹੜਾ ਆਰਡਰ ਪਸ਼ੂ ਬਹੁਤ ਵਧੀਆ ਬਣਾਉਂਦਾ ਤੇ ਮੱਝ ਆ ਜਾਂ ਗਾਂ ਗੀ, ਦੋਨਾਂ ਨੂੰ ਤੁਸੀਂ ਦੇ ਸਕਦੇ ਹੋ। ਜੇ ਤੁਸੀਂ ਇਹ ਨੁਕਤਾ ਸਿਆਲਾਂ ਦੇ ਵਿੱਚ ਵਰਤਣਾ ਤਾਂ ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਹੋ, ਤੇ ਜੇ ਗਰਮੀ ਦੇ ਵਿੱਚ ਵਰਤਣਾ ਤਾਂ ਤੁਸੀਂ ਦੁੱਧ ਦੁੱਧ ਦੀ ਕਰੀਮ ਇਹ ਵੀ ਲਿਆ ਕੇ ਤੁਸੀਂ ਵਰਤ ਸਕਦੇ ਹੋ। ਇਹਦੇ ਵਿੱਚ ਤੁਸੀਂ ਮਿਕਸ ਕਰਕੇ ਚੰਗੀ ਤਰ੍ਹਾਂ ਇਹਨੂੰ ਪੰਜੀਰੀ ਵਾਂਗੂ ਮਿਕਸ ਕਰ ਲਿਓ, ਮੈਕਸੀ ਦੇ ਨਾਲ ਬਰੀਕ ਕਰਕੇ, ਤੇ ਇੱਕ ਮੁੱਠੀ ਜਿਹੜੀ ਡੇਲੀ ਚਾਰਨੀ ਹੈਗੀ ਆ ਸ਼ਾਮ ਨੂੰ ਤੁਸੀਂ ਇੱਕ ਮੁੱਠੀ ਪਾ ਕੇ ਆਪਣੀ ਫੀਡ ਦੇ ਵਿੱਚ ਜਾਂ ਕਣਕ ਦੇ ਚੌਕਰ 'ਚ ਜਾਂ ਛੋਲਿਆਂ ਦੇ ਛਿਲਕੇ 'ਚ ਮਿਕਸ ਕਰਕੇ ਪਸ਼ੂ ਨੂੰ ਚਾਰਨੀ ਹੈਗੀ ਆ ਸੂਣ ਵਾਲੇ ਨੂੰ। ਤੇ ਨੰਬਰ ਦੋ ਤੇ ਜਿਹੜਾ ਫਾਰਮੂਲਾ ਤੁਹਾਨੂੰ ਦੱਸਣਾ, ਇਹ ਸਸਤਾ ਹੀ ਫਾਰਮੂਲਾ ਹੈਗਾ। ਇਹ ਤੁਹਾਨੂੰ ਦੱਸਾਂਗੇ ਇੱਕ ਦਿਨ ਦੀ ਖੁਰਾਕ, ਇਹ ਵੀ ਤੁਹਾਨੂੰ ਦੱਸਾਂਗੇ ਆਪਾਂ ਕਦੋਂ ਸਟਾਰਟ ਕਰਨੀ ਆਪਣੇ ਪਸ਼ੂ ਨੂੰ। ਇਹ ਲੈ ਲੈਣੀ ਆ ਜੀ ਸੌਂਫ ਪੰਜਾਹ ਗ੍ਰਾਮ ਤੇ ਸਤਾਵਰ ਲੈ ਲੈਣੀ ਆ ਪੰਜਾਹ ਗ੍ਰਾਮ, ਛੋਲੇ ਲੈ ਲੈਣੇ ਆ ਸੌ ਗ੍ਰਾਮ, ਤੇ ਇਹਦੇ ਨਾਲ ਕੜਾਹ ਬਣਾ ਲੈਣਾ ਤੁਸੀਂ ਆਟੇ ਦਾ ਦੋ ਸੌ ਗ੍ਰਾਮ। ਤੇ ਇਹ ਚੀਜ਼ਾਂ ਨੂੰ ਤੁਸੀਂ ਇੱਕ ਦਿਨ ਦੀ ਖੁਰਾਕ ਦੇਣੀ ਆ। ਇਹ ਦੇਣੀ ਆ ਪਸ਼ੂ ਨੂੰ ਜਦੋਂ ਇੱਕ ਮਹੀਨਾ ਸੂਣ ਦੇ ਵਿੱਚ ਰਹਿ ਗਿਆ। ਇਹ ਦੋਨਾਂ ਚੋਂ ਤੁਸੀਂ ਇੱਕ ਫਾਰਮੂਲਾ ਵਰਤਣਾ, ਦੋਨੇ ਨਹੀਂ ਵਰਤਣੇ ਹੈਗੇ। ਜਾਂ ਤਾਂ ਤੁਸੀਂ ਇਹ ਵਰਤ ਲਿਓ ਦੂਜੇ ਨੰਬਰ ਵਾਲਾ, ਤੇ ਜਾਂ ਪਹਿਲੇ ਵਾਲਾ, ਜਿਹੜਾ ਵੀ ਤੁਸੀਂ ਵਧੀਆ ਤੁਹਾਨੂੰ ਪਸੰਦ ਹੋਇਆ ਆਪਦੇ ਹਿਸਾਬ ਨਾਲ ਵਰਤ ਸਕਦੇ ਹੋ। ਤੇ ਇਹਦੇ ਨਾਲ ਜਿਹੜਾ ਤੁਸੀਂ ਲੈਣਾ ਇੱਕ ਜਿਹੜਾ ਦੂਜੀ ਵਾਰ ਤੁਹਾਨੂੰ ਦੱਸਿਆ ਫਾਰਮੂਲਾ, ਉਹਦੇ ਨਾਲ ਤੁਸੀਂ ਇੱਕ ਜੈਗਰੋ ਪਾਊਡਰ ਆਉਂਦਾ ਹੈਗਾ ਵਿਟਾਮਿਨ ਐਚ ਦਾ, ਉਹ ਵਰਤਣਾ ਹੈਗਾ। ਚਾਰ ਗ੍ਰਾਮ ਡੇਲੀ ਦੇਣਾ ਆਪਣੇ ਪਸ਼ੂ ਨੂੰ, ਇੱਕ ਮਹੀਨਾ ਪਹਿਲਾਂ ਹੀ ਇਹ ਸਟਾਰਟ ਕਰਨਾ। ਤੇ ਇਹ ਖੁਰਾਕ ਜਿੰਨੀਆਂ ਵੀ ਤੁਹਾਨੂੰ ਦੱਸੀਆਂ, ਤੁਸੀਂ ਡੇਲੀ ਇਹ ਲਿਆ ਕੇ ਇਕੱਠਾ ਸਮਾਨ ਵੀ ਰੱਖ ਸਕਦੇ ਹੋ, ਤੇ ਇੰਨਾ ਇੰਨਾ ਸਮਾਨ ਪਾ ਕੇ ਤੁਸੀਂ ਮਿਕਸ ਕਰਕੇ ਚੰਗੀ ਤਰ੍ਹਾਂ ਆਪਣੇ ਪਸ਼ੂ ਨੂੰ ਖਵਾਉਣਾ, ਤੇ ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ ਹੈਗਾ। ਤੁਹਾਨੂੰ ਹੋਰ ਵੀ ਮੈਡੀਕਲ ਤੋਂ ਕੈਮੀਕਲ ਲਿਆ ਕੇ ਪਸ਼ੂ ਨੂੰ ਚਾਰਨ ਦੀ ਲੋੜ ਨਹੀਂ ਪੈਣੀ, ਜਿਵੇਂ ਕਿ ਇੱਕ ਤਾਂ ਪੀਲੀਆਂ ਆਈਆਂ ਪੁੜੀਆਂ ਆਉਂਦੀਆਂ ਹੈਗੀਆਂ ਜਾਂ ਟੀਕੇ ਆਉਂਦੇ ਹੈਗੇ, ਉਹ ਲਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਇਹਦੇ ਨਾਲ ਨਾਲ ਤਾਂ ਪਸ਼ੂ ਦਾ ਜਿਹੜਾ ਚਮਕ ਆਉਂਦੀ ਹੈਗੀ ਆ, ਤੇ ਨਾਲੇ ਦੁੱਧ ਆ ਜਿਹੜਾ ਬਹੁਤ ਵਧੀਆ ਦਿੰਦਾ ਪਸ਼ੂ ਪਹਿਲਣਾ, ਤੇ ਨਾਲੇ ਲੇਵਾ ਬਹੁਤ ਵਧੀਆ ਬਣਾਉਂਦੀਆਂ ਹੈਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।